ਹਾਲਾਤ ਬੜੇ ਵਿਖੜੇ ਨੇ, ਗੁਰਦੁਆਰਾ ਪ੍ਰਬੰਧ ਦੇ ਵੀ ਹਾਲਾਤ ਵਿਖੜੇ ਹੋਏ ਹੋਏ ਨੇ ਤੇ ਬਹੁਤ ਕੁਝ ਮਤਲਬ ਜਿਹਦੇ ਸਾਡਾ ਨੁਕਸਾਨ ਹੋ ਰਿਹਾ। ਇਹ ਇੱਕ ਕਿਸਮ ਦਾ ਮਤਲਬ ਜਦੋਂ ਚੋਣ ਟਾਈਮ ਤੇ ਨਾ ਹੋਵੇ ਤੇ ਜਿਹੜੇ ਪਹਿਲਾਂ ਮਤਲਬ ਬੈਠੇ ਬੰਦੇ ਹੁੰਦੇ ਨੇ, ਪ੍ਰਬੰਧਕ ਹੁੰਦੇ ਨੇ, ਮੈਂਬਰ ਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਸੰਗਤ ਇਹ ਮਸੰਦ ਦੱਸਣ ਲੱਗ ਜਾਂਦੀ ਹੈ। ਪੰਥ 'ਚ ਏਕਤਾ ਨਾ ਰਹੇ, ਪੰਥਕ ਸ਼ਕਤੀ ਮਜ਼ਬੂਤ ਨਾ ਰਹੇ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਮਿਨੋਰਿਟੀ ਪ੍ਰਤੀ ਜੋ ਬੇਰੁਖੀ ਹੈ ਘੱਟ ਗਿਣਤੀਆਂ ਪ੍ਰਤੀ ਭਾਰਤ ਸਰਕਾਰ ਦੀ, ਉਹਦੇ ਵੀ ਇਹ ਨਤੀਜੇ ਨੇ ਕਿ ਉਹ ਵੀ ਜਾਣਬੁੱਝ ਕੇ ਚੋਣ ਕਰਵਾਉਣ ਦਾ ਯਤਨ ਨਹੀਂ ਕਰਦੇ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਨੇ ਬੜੇ ਭੰਬਲ ਭੂਸੇ ਪਾਏ ਹੋਏ ਨੇ। ਹਲੇ ਛੇਤੀ ਕੀਤਿਆਂ ਮੈਨੂੰ ਚੋਣ ਹੁੰਦੀ ਲੱਗਦੀ ਨਹੀਂ, ਪਰ ਸਰਕਾਰ ਨੂੰ ਇਹ ਜ਼ਰੂਰ ਚਾਹੀਦਾ ਕਿ ਉਹ ਜਿੰਨੀ ਛੇਤੀ ਹੋ ਸਕਦਾ ਵੋਟਾਂ ਬਣਾਉਣ ਵੱਲ ਤਵੱਜੋ ਦੇਣ ਦਾ ਯਤਨ ਕਰਨ, ਪਰਮਾਨੈਂਟ ਇਹਨਾਂ ਦੇ ਮਤਲਬ ਕਾਰਡ ਬਣਾਉਣ, ਜਿਸ ਤਰ੍ਹਾਂ ਦੂਜੀਆਂ ਵੋਟਾਂ ਦੇ ਕਾਰਡ ਬਣਦੇ ਨੇ।
ਤੁਸੀਂ ਕਿਹਾ ਕਿ ਗੁਰਦੁਆਰਾ ਪ੍ਰਬੰਧ ਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ। ਤੁਸੀਂ ਲੰਬਾ ਸਮਾਂ ਐਗਜ਼ੈਕਟਿਵ ਮੈਂਬਰ ਵੀ ਰਹੇ ਹੋ ਤੇ ਉਦੋਂ ਕਿਉਂ ਨਹੀਂ ਇਹ ਸੁਧਾਰ?
ਦੇਖੋ, ਅਸਲ ਵਿੱਚ ਤਾਂ ਜਿਹੜਾ ਮੁਖੀ ਹੁੰਦਾ ਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਮਤਲਬ ਜਿਸ ਬੰਦੇ ਕੋਲ ਪ੍ਰਧਾਨ ਬਤੌਰ ਪ੍ਰਧਾਨ ਜਿਹੜਾ ਕਰਦਾ, ਸਾਰਾ ਕੁਛ ਉਹਦੇ ਤੇ ਡਿਪੈਂਡ ਕਰਦਾ। ਪ੍ਰਧਾਨ ਕੋਲ ਹੀ ਅਸਲ ਵਿੱਚ ਤਾਕਤ ਹੈ।
ਕੀ ਕਾਰਨ ਆ ਕਿ ਨਾ ਤਾਂ ਜਿਹੜੀ ਵੋਟਾਂ ਬਣਾਈਆਂ ਜਾ ਰਹੀਆਂ ਸਹੀ ਢੰਗ ਨਾਲ ਤੇ ਨਾ ਹੀ ਜਲਦ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਬੜੀ ਮੰਦਭਾਗੀ ਗੱਲ ਹੈ ਕਿ ਬਹੁਤ ਲੰਮਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਹ ਉਹਨਾਂ ਦੀ ਹਲੇ ਹੋਣ ਦੀ ਵੀ ਸੰਭਾਵਨਾ ਨਹੀਂ ਲੱਗਦੀ। ਹਰ 5 ਸਾਲ ਬਾਅਦ ਪੱਕੇ ਤੌਰ 'ਤੇ ਚੋਣਾਂ ਹੋਣ, ਉਹਦੇ ਲਈ ਭਾਰਤ ਸਰਕਾਰ ਨੂੰ ਚਾਹੀਦਾ ਕਿ ਉਹ ਪਰਮਾਨੈਂਟ ਇਲੈਕਸ਼ਨ ਕਮਿਸ਼ਨ ਨਿਯੁਕਤ ਕਰੇ। ਇਹ ਵੋਟਾਂ ਬਣਾਉਣ ਲਈ ਕਹਿ ਤਾਂ ਦਿੱਤਾ ਗਿਆ, ਲੇਕਿਨ ਵੋਟਾਂ ਬਣਾਏਗਾ ਕੌਣ? ਇਹ ਬੜੀ ਦੁਬਿਧਾ ਪਈ ਹੋਈ ਹੈ। ਪਿੰਡਾਂ 'ਚ ਪਟਵਾਰੀ ਜਾਂਦੇ ਨੇ, ਪਟਵਾਰੀ ਕਹਿੰਦੇ ਨੇ ਸਾਨੂੰ 2-2 3-3 ਫਾਰਮ ਭਰ ਕੇ ਆਪਣੇ ਆਪਣੇ ਪਰਿਵਾਰ ਦੇ ਦੇ ਦਿਓ, ਅਤੇ ਪਟਵਾਰੀ ਇੱਕ ਦਿਨ ਜਾਂਦਾ, ਲੋਕਾਂ ਕੋਲ ਟਾਈਮ ਨਹੀਂ ਹੁੰਦਾ।
ਸਰ, ਤੁਸੀਂ ਕਿਹਾ ਕਿ ਭਾਰਤ ਸਰਕਾਰ ਸੁਹਿਰਦ ਨਹੀਂ ਹੈਗੀ, ਕਿਉਂ ਨਹੀਂ ਸੁਹਿਰਦ? ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਸ਼੍ਰੋਮਣੀ ਕਮੇਟੀ ਦੀ ਚੋਣਾਂ ਨੂੰ ਲੈ ਕੇ ਸਾਡੇ ਨਾਲ ਜਥੇਦਾਰ ਕਰਨੈਲ ਸਿੰਘ ਪੰਜੋਲੀ ਜੁੜੇ, ਨਾਲ ਗੱਲਬਾਤ ਕਰਦੇ ਹਾਂ ਕਿ ਲੰਬਾ ਸਮਾਂ ਹੋ ਗਿਆ ਸੀ, ਕੌਮ ਦੀ ਮੰਗ ਆ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਲਦ ਕਰਾਈਆਂ ਜਾਣ, ਪਰ ਲੰਬਾ ਸਮਾਂ ਜਿਹੜੀ ਲੋਕਾਂ ਦੀ ਮੰਗ ਆ ਪਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੋ ਰਹੀਆਂ। ਉਸ ਦੇ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ ਕੀ ਵਿਉਂਤਬੰਦੀ ਚੱਲ ਰਹੀ ਹੈ ਤੇ ਕੀ ਤਿਆਰੀ ਹੈ ਤੁਹਾਡੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਤਾ ਨਹੀਂ, ਲੰਬੇ ਸਮੇਂ ਤੋਂ ਸਿੱਖ ਕੌਮ ਦੀ ਮੰਗ ਆ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ, ਕੀ ਕਾਰਨ ਆ ਕਿ ਨਾ ਤਾਂ ਜਿਹੜੀ ਵੋਟਾਂ ਬਣਾਈਆਂ ਜਾ ਰਹੀਆਂ ਸਹੀ ਢੰਗ ਨਾਲ ਤੇ ਨਾ ਹੀ ਜਲਦ ਹੋ ਰਹੀਆਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਬੜੀ ਮੰਦਭਾਗੀ ਗੱਲ ਹੈ ਕਿ ਬਹੁਤ ਲੰਮਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਹ ਉਹਨਾਂ ਦੀ ਹਲੇ ਹੋਣ ਦੀ ਵੀ ਸੰਭਾਵਨਾ ਨਹੀਂ ਲੱਗਦੀ।
ਨਾ ਭਾਰਤ ਸਰਕਾਰ ਇਹਦੇ ਪ੍ਰਤੀ ਸੁਹਿਰਦ ਹੈ, ਨਾ ਸਟੇਟ ਗੌਰਮੈਂਟ ਪਰ ਇਹਦੇ ਪ੍ਰਤੀ ਸੁਹਿਰਦ ਹੈ। ਪਹਿਲੀ ਗੱਲ ਤਾਂ ਹਰ 5 ਸਾਲ ਬਾਅਦ ਪੱਕੇ ਤੌਰ 'ਤੇ ਚੋਣਾਂ ਹੋਣ, ਉਹਦੇ ਲਈ ਭਾਰਤ ਸਰਕਾਰ ਨੂੰ ਚਾਹੀਦਾ ਕਿ ਉਹ ਪਰਮਾਨੈਂਟ ਇਲੈਕਸ਼ਨ ਕਮਿਸ਼ਨ ਨਿਯੁਕਤ ਕਰੇ। ਜਿਸ ਤਰ੍ਹਾਂ ਅਸੈਂਬਲੀ ਦੀਆਂ ਚੋਣਾਂ ਹੁੰਦੀਆਂ ਨੇ, ਉਸੇ ਤਰ੍ਹਾਂ ਟਾਈਮ ਟੂ ਟਾਈਮ ਇਹਨਾਂ ਦੀਆਂ ਚੋਣਾਂ ਹੋਣ। ਜੇ ਕੋਈ ਮਿਡ ਟਰਮ ਮਤਲਬ ਕੋਈ ਮੈਂਬਰ ਮਰ ਗਿਆ, ਉਹਦੀ ਥਾਂ 'ਤੇ ਖਾਲੀ ਪੋਸਟ ਰਹਿ ਜਾਂਦੀ ਹੈ, ਉੱਥੇ MLA ਦੀ ਤਰ੍ਹਾਂ, MP ਦੀ ਤਰ੍ਹਾਂ ਚੋਣ ਉੱਥੇ ਕਰਾਈ ਜਾਵੇ। ਇੱਕ ਤਾਂ ਮੇਰੀ ਡਿਮਾਂਡ ਇਹ ਹੈ ਕਿ ਪਰਮਾਨੈਂਟ ਇਲੈਕਸ਼ਨ ਕਮਿਸ਼ਨ ਸਰਕਾਰ ਨੂੰ ਨਿਯੁਕਤ ਕਰਨਾ ਚਾਹੀਦਾ, ਪੱਕਾ ਦਫ਼ਤਰ ਉਹਨਾਂ ਨੂੰ ਦੇਣਾ ਚਾਹੀਦਾ, ਤਾਂ ਕਿ ਰੈਗੂਲਰ ਜਿਹੜੀ ਉਹਦੀ ਵੋਟ ਆ, ਜਿਸ ਤਰ੍ਹਾਂ ਅਸੈਂਬਲੀ ਦੀਆਂ ਵੋਟਾਂ ਬਣਦੀਆਂ ਨੇ, ਉਸੇ ਤਰ੍ਹਾਂ ਰੈਗੂਲਰ ਹੀ ਉਹਨਾਂ ਦੀਆਂ ਵੋਟਾਂ ਬਣਨ। ਹੁਣ ਬਦਕਿਸਮਤੀ ਇਹ ਹੈ ਕਿ ਵੋਟਾਂ ਬਣਾਉਣ ਲਈ ਕਹਿ ਤਾਂ ਦਿੱਤਾ ਗਿਆ, ਲੇਕਿਨ ਵੋਟਾਂ ਬਣਾਏਗਾ ਕੌਣ? ਇਹ ਬੜੀ ਦੁਬਿਧਾ ਪਈ ਹੋਈ ਹੈ। ਪਿੰਡਾਂ 'ਚ ਪਟਵਾਰੀ ਜਾਂਦੇ ਨੇ, ਪਟਵਾਰੀ ਕਹਿੰਦੇ ਨੇ ਸਾਨੂੰ 2-2 3-3 ਫਾਰਮ ਭਰ ਕੇ ਆਪਣੇ ਆਪਣੇ ਪਰਿਵਾਰ ਦੇ ਦੇ ਦਿਓ, ਅਤੇ ਪਟਵਾਰੀ ਇੱਕ ਦਿਨ ਜਾਂਦਾ, ਲੋਕਾਂ ਕੋਲ ਟਾਈਮ ਨਹੀਂ ਹੁੰਦਾ ਅਤੇ ਲੋਕ ਫਾਰਮ ਬਹੁਤੇ ਭਰਦੇ ਨਹੀਂ। ਹੁਣ ਮੈਨੂੰ ਕੱਲ੍ਹ SDM Fatehgarh Sahib ਨੇ ਦੱਸਿਆ ਸੀ ਕਿ ਹਾਲੇ ਤੱਕ ਉਹਨਾਂ ਕੋਲ 4000 ਫਾਰਮ ਆਇਆ ਸਿਰਫ। ਅਤੇ ਮੇਰੀ ਸਰਕਾਰ ਨੂੰ ਤੁਹਾਡੇ ਜ਼ਰੀਏ ਅਪੀਲ ਹੈ ਕਿ ਉਹ ਆਂਗਣਵਾੜੀ ਵਰਕਰਾਂ ਦੀ ਡਿਊਟੀ ਲਾਉਣ, ਕਿਉਂਕਿ ਆਂਗਣਵਾੜੀ ਵਰਕਰ ਹਰ ਪਿੰਡ 'ਚ 2-2 ਵਰਕਰ ਬੈਠੇ ਨੇ, ਉਹ ਘਰ ਘਰ ਜਾ ਕੇ 2 ਦਿਨਾਂ ਵਿੱਚ ਇੱਕ ਪਿੰਡ ਦੀਆਂ ਵੋਟਾਂ ਬਣਾ ਸਕਦੇ ਨੇ ਅਤੇ ਉਹਨਾਂ ਦੇ ਬਕਾਇਦਾ ਕਾਰਡ ਬਣਨ, ਫੋਟੋਆਂ ਲੱਗਣ ਉਹਨਾਂ ਦੇ ਉੱਤੇ ਬਕਾਇਦਾ, ਅਤੇ ਇਹ ਸੌਖਾ ਅਤੇ ਵਧੀਆ ਰਾਹ ਆ। ਪਟਵਾਰੀ ਉਹਨੂੰ ਤਸਦੀਕ ਕਰਨ ਦਾ ਯਤਨ ਕਰਨ। ਇਹ ਜਿੰਨਾ ਚਿਰ ਇਹ ਪਰਮਾਨੈਂਟ ਤਰੀਕਾ ਨਹੀਂ ਅਖਤਿਆਰ ਕੀਤਾ ਜਾਂਦਾ, ਓਨਾ ਚਿਰ ਵੋਟਾਂ ਨਹੀਂ ਬਣ ਸਕਦੀਆਂ, ਨਾ ਬਣਨੀਆਂ ਨੇ, ਨਾ ਲੋਕਾਂ ਦਾ ਮਤਲਬ ਬਹੁਤਾ ਰੁਝਾਨ ਹੈ। ਵੈਸੇ ਤਾਂ ਮੈਂ ਇਹ ਸਮਝਦਾ ਕਿ ਜਦੋਂ MLA ਦੀਆਂ, MP ਦੀਆਂ, ਪੰਚਾਇਤ ਚੋਣਾਂ ਦੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੀ ਕਾਰਡ ਬਣਦਾ ਇੱਕ ਵੋਟ ਦਾ, ਅਤੇ ਉਸ ਤਰ੍ਹਾਂ ਪੱਕੇ ਤੌਰ 'ਤੇ ਕਾਰਡ ਜਿਹੜੇ ਨੇ ਇਹ ਅਸੈਂਬਲੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵੀ ਬਣਾਏ ਜਾਣੇ ਚਾਹੀਦੇ ਨੇ ਅਤੇ ਪਰਮਾਨੈਂਟ ਇਲੈਕਸ਼ਨ ਕਮਿਸ਼ਨ ਹੋਣਾ ਚਾਹੀਦਾ। ਹੁਣ ਮਤਲਬ ਪਟਵਾਰੀ ਪਿੰਡ 'ਚ ਜਾਂਦਾ, ਪਿੰਡਾਂ ਦੇ ਲੋਕਾਂ ਕੋਲ ਟਾਈਮ ਨਹੀਂ ਹੁੰਦਾ ਅਤੇ ਪਟਵਾਰੀ ਆਪਣਾ ਜਾ ਕੇ ਵਾਪਸ ਮੁੜ ਆਉਂਦਾ। ਅਤੇ ਇਹਦੇ ਲਈ ਸ਼ਹਿਰ 'ਚ BLO ਹੋਵੇ, ਪਿੰਡਾਂ 'ਚ ਆਂਗਣਵਾੜੀ ਵਰਕਰ ਹੋਣ, ਅਤੇ ਸੌਖਾ ਅਤੇ ਵਧੀਆ ਤਰੀਕਾ ਹੈ।
ਪੰਜੋਲੀ ਸਾਹਿਬ, ਤੁਸੀਂ ਕਿਹਾ ਕਿ ਭਾਰਤ ਸਰਕਾਰ ਸੁਹਿਰਦ ਨਹੀਂ ਹੈਗੀ, ਕਿਉਂ ਨਹੀਂ ਸੁਹਿਰਦ ਹੈਗੀ?
ਦੇਖੋ, ਮੈਂ ਇਹ ਸਮਝਦਾ ਕਿ ਗੁਰਦੁਆਰਾ ਪ੍ਰਬੰਧ ਜਿਹੜਾ ਦੁਨੀਆ ਵਿੱਚ ਧਰਮ ਦੇ ਖੇਤਰ ਦੇ ਅੰਦਰ ਧਾਰਮਿਕ ਸਥਾਨਾਂ ਦੇ ਪ੍ਰਬੰਧ ਲਈ ਜੇ ਸਭ ਤੋਂ ਚੰਗਾ ਅਤੇ ਵਧੀਆ ਪ੍ਰਬੰਧ ਆ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ। ਅਤੇ ਇਸ ਪ੍ਰਬੰਧ ਦੇ ਰਾਹੀਂ ਇੱਕ ਤਾਂ ਪੰਥਕ ਏਕਤਾ ਵੀ ਰਹਿੰਦੀ ਹੈ, ਪੰਥਕ ਸ਼ਕਤੀ ਮਜ਼ਬੂਤ ਰਹਿੰਦੀ ਹੈ, ਸਿੱਖ ਲੀਡਰਸ਼ਿਪ ਵੀ ਹਰ 5 ਸਾਲ ਬਾਅਦ ਨਵੀਂ ਪੈਦਾ ਹੋ ਜਾਂਦੀ ਹੈ। ਹੁਣ ਪਿਛਲੇ ਲੰਮੇ ਸਮੇਂ ਤੋਂ ਚੋਣਾਂ ਨਾ ਹੋਣ ਕਰਕੇ ਪੰਥਕ ਲੀਡਰਸ਼ਿਪ ਵੀ ਨਹੀਂ ਨਿਕਲਦੀ, ਅਤੇ ਜਿਹਦੇ ਨਤੀਜੇ ਨਿਕਲੇ ਵੀ ਹੰਨੇ ਹੰਨੇ ਮੀਰੀ ਹੋਈ ਪਈ ਹੈ। ਹਾਲਾਤ ਬੜੇ ਵਿਖੜੇ ਨੇ, ਗੁਰਦੁਆਰਾ ਪ੍ਰਬੰਧ ਦੇ ਵੀ ਹਾਲਾਤ ਵਿਖੜੇ ਹੋਏ ਹੋਏ ਨੇ ਅਤੇ ਬਹੁਤ ਕੁਝ ਮਤਲਬ ਜਿਹਦੇ ਸਾਡਾ ਨੁਕਸਾਨ ਹੋ ਰਿਹਾ। ਅਤੇ ਜ਼ਰੂਰਤ ਹੈ ਇਸ ਗੱਲ ਦੀ ਕਿ ਪੰਥਕ ਲੀਡਰਸ਼ਿਪ ਪੈਦਾ ਕਰਨ ਦੇ ਲਈ, ਗੁਰਦੁਆਰਾ ਪ੍ਰਬੰਧ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਲਈ ਹਰ 5 ਸਾਲ ਬਾਅਦ ਚੋਣ ਹੋਣੀ ਚਾਹੀਦੀ ਹੈ। ਹੁਣ ਚੋਣ ਤਾਂ ਸਰਕਾਰ ਨਹੀਂ ਕਰਾਉਂਦੀ, ਲੇਕਿਨ ਲੋਕ ਕਹੀ ਜਾਂਦੇ ਨੇ ਕਿ ਇਹ ਆਪ ਹੀ ਨਹੀਂ ਚੋਣ ਕਰਾਉਂਦੇ ਜੀ, 15 ਸਾਲਾਂ ਤੋਂ ਮਸੰਦਾਂ ਵਾਂਗੂ ਬੈਠੇ ਨੇ। ਇਹ ਇੱਕ ਕਿਸਮ ਦਾ ਮਤਲਬ ਜਦੋਂ ਚੋਣ ਟਾਈਮ 'ਤੇ ਨਾ ਹੋਵੇ ਅਤੇ ਜਿਹੜੇ ਪਹਿਲਾਂ ਮਤਲਬ ਬੈਠੇ ਬੰਦੇ ਹੁੰਦੇ ਨੇ, ਪ੍ਰਬੰਧਕ ਹੁੰਦੇ ਨੇ, ਮੈਂਬਰ ਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਸੰਗਤ ਮਸੰਦ ਦੱਸਣ ਲੱਗ ਜਾਂਦੀ ਹੈ, ਜਦ ਕਿ ਉਹ ਮਸੰਦ ਪ੍ਰਥਾ ਨਹੀਂ ਹੈ। ਮਸੰਦ ਪ੍ਰਥਾ ਹੋਰ ਹੁੰਦੀ ਹੈ ਅਤੇ ਮੈਂਬਰ ਸ਼੍ਰੋਮਣੀ ਕਮੇਟੀ ਹੋਰ ਹੁੰਦਾ। ਇਸ ਲਈ ਮੈਂ ਸਮਝਦਾ ਕਿ ਸਿੱਖ ਲੀਡਰਸ਼ਿਪ ਨਾ ਨਿਕਲੇ, ਪੰਥ 'ਚ ਏਕਤਾ ਨਾ ਰਹੇ, ਪੰਥਕ ਸ਼ਕਤੀ ਮਜ਼ਬੂਤ ਨਾ ਰਹੇ। ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਮਿਨੋਰਿਟੀ ਪ੍ਰਤੀ ਜੋ ਬੇਰੁਖੀ ਹੈ ਘੱਟ ਗਿਣਤੀਆਂ ਪ੍ਰਤੀ ਭਾਰਤ ਸਰਕਾਰ ਦੀ, ਉਹਦੇ ਵੀ ਇਹ ਨਤੀਜੇ ਨੇ ਕਿ ਉਹ ਵੀ ਜਾਣਬੁੱਝ ਕੇ ਚੋਣ ਕਰਵਾਉਣ ਦਾ ਯਤਨ ਨਹੀਂ ਕਰਦੇ। ਹੁਣ ਇੱਕ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਹਰਿਆਣੇ ਦੇ ਅੰਦਰ ਕਮੇਟੀ ਦਾ ਵੱਖਰੀ ਬਣਾਤੀ, ਲੇਕਿਨ 1925 ਦਾ ਗੁਰਦੁਆਰਾ ਐਕਟ ਉਸੇ ਤਰ੍ਹਾਂ ਸਟੈਂਡ ਕਰਦਾ। ਇਸ ਲਈ ਇਹਦਾ ਨਿਰਣਾ ਵੀ ਸਰਕਾਰ ਨੂੰ ਮਤਲਬ ਉਸੇ ਟਾਈਮ ਕਰਨਾ ਚਾਹੀਦਾ ਸੀ ਕਿ ਜਿਹੜੇ ਹਰਿਆਣੇ ਦੇ 11 ਮੈਂਬਰ ਨੇ ਉਹ ਕਿਵੇਂ ਚੁਣੇ ਜਾਣਗੇ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਪੇਰੈਂਟਸ ਬਾਡੀ ਹੈਗੀ ਹੈ, ਭਾਵੇਂ ਉਹਦੀ ਗਾਹਾਂ ਵੱਖਰੀ ਕਮੇਟੀ ਹਰਿਆਣੇ ਦੀ ਬਣਾਤੀ, ਪਰ ਪੇਰੈਂਟਸ ਬਾਡੀ ਨੂੰ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ, ਉਹ ਤਾਂ ਉਸੇ ਤਰ੍ਹਾਂ ਸਟੈਂਡ ਕਰਦੀ ਹੈ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਨੇ ਬੜੇ ਭੰਬਲ ਭੂਸੇ ਪਾਏ ਹੋਏ ਨੇ, ਹਾਲੇ ਛੇਤੀ ਕੀਤਿਆਂ ਮੈਨੂੰ ਚੋਣ ਹੁੰਦੀ ਲੱਗਦੀ ਨਹੀਂ, ਪਰ ਸਰਕਾਰ ਨੂੰ ਇਹ ਜ਼ਰੂਰ ਚਾਹੀਦਾ ਕਿ ਉਹ ਜਿੰਨੀ ਛੇਤੀ ਹੋ ਸਕਦਾ ਵੋਟਾਂ ਬਣਾਉਣ ਵੱਲ ਤਵੱਜੋ ਦੇਣ ਦਾ ਯਤਨ ਕਰਨ, ਪਰਮਾਨੈਂਟ ਇਹਨਾਂ ਦੇ ਮਤਲਬ ਕਾਰਡ ਬਣਾਉਣ, ਜਿਸ ਤਰ੍ਹਾਂ ਦੂਜੀਆਂ ਵੋਟਾਂ ਦੇ ਕਾਰਡ ਬਣਦੇ ਨੇ। ਹੁਣ ਦੋ ਦੋ ਫੋਟੋਆਂ ਮੰਗ ਲਈਆਂ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ, ਲੋਕਾਂ ਕੋਲ ਫੋਟੋਆਂ ਬਣਾਉਣ ਤਿਆਰ ਕਰਨ ਦਾ ਪ੍ਰਬੰਧ ਹੀ ਨਹੀਂ ਹੈ।
ਜੀ।
ਜੇ ਆਂਗਣਵਾੜੀ ਵਰਕਰਾਂ ਕੋਲ ਹੋਊਗਾ, ਇੱਕ ਦਿਨ ਨਹੀਂ, ਦੋ ਦੋ ਨਹੀਂ, ਦੋ ਨਹੀਂ ਤਿੰਨ ਦਿਨ ਆਪੇ ਫੋਟੋਆਂ ਮੰਗੀ ਜਾਏਗੀ, ਪਿੰਡ 'ਚ ਬੈਠੀਆਂ ਨੇ ਬੀਬੀਆਂ, ਅਤੇ ਉਹ ਸੌਖਾ ਤਰੀਕਾ, ਉਹ ਉੱਦਾਂ ਦਾ ਰਾਹ ਸਰਕਾਰ ਨੂੰ ਅਖਤਿਆਰ ਕਰਨਾ ਚਾਹੀਦਾ।
ਪੰਜੋਲੀ ਸਾਹਿਬ, ਤੁਸੀਂ ਕਿਹਾ ਕਿ ਗੁਰਦੁਆਰਾ ਪ੍ਰਬੰਧ ਦੇ ਵਿੱਚ ਸੁਧਾਰ ਕਰਨ ਦੀ ਲੋੜ ਆ। ਤੁਸੀਂ ਲੰਬਾ ਸਮਾਂ ਐਗਜ਼ੈਕਟਿਵ ਮੈਂਬਰ ਵੀ ਰਹੇ ਹੋ, ਤੇ ਉਦੋਂ ਕਿਉਂ ਨਹੀਂ ਇਹ ਸੁਧਾਰ ਦੀ ਗੱਲ ਕੀਤੀ?
ਦੇਖੋ, ਅਸਲ ਵਿੱਚ ਤਾਂ ਜਿਹੜਾ ਮੁਖੀ ਹੁੰਦਾ ਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਮਤਲਬ ਜਿਸ ਬੰਦੇ ਕੋਲ ਪ੍ਰਧਾਨ ਬਤੌਰ ਪ੍ਰਧਾਨ ਜਿਹੜਾ ਕਰਦਾ, ਸਾਰਾ ਕੁਛ ਉਹਦੇ 'ਤੇ ਡਿਪੈਂਡ ਕਰਦਾ।
ਜੀ,
ਪ੍ਰਧਾਨ ਕੋਲ ਹੀ ਅਸਲ ਵਿੱਚ ਤਾਕਤ ਹੈ। ਜਿਹੜੇ ਮੈਂਬਰ ਨੇ ਉਹ ਤਾਂ ਮਤਲਬ ਮੋਹਰ ਲਾਉਣ ਤੱਕ ਹੀ ਮਹਿਦੂਦ ਹੁੰਦੇ ਨੇ। ਅਤੇ ਜਿੰਨਾ ਚਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਰਹੇ ਸ਼੍ਰੋਮਣੀ ਕਮੇਟੀ ਦੇ ਪ੍ਰੈਜ਼ੀਡੈਂਟ, ਉਦੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਡਰੀ ਆਜ਼ਾਦ ਅਤੇ ਨਿਆਰੀ ਹਸਤੀ ਕਾਇਮ ਰਹੀ। ਅੱਜ ਸ਼੍ਰੋਮਣੀ ਕਮੇਟੀ ਦੀ ਅੱਡਰੀ ਆਜ਼ਾਦ ਅਤੇ ਨਿਆਰੀ ਹਸਤੀ ਨਹੀਂ ਰਹੀ। ਅੱਜ ਤਾਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ ਇੱਕ ਵਿੰਗ ਬਣ ਕੇ ਰਹਿ ਗਈ। ਹੁਣ ਜੋ ਕੁਝ ਵੀ ਮੈਨੇਜਰ ਨੇ ਕਰਨਾ ਉਹ ਪ੍ਰਧਾਨ ਕੰਨੀ ਦੇਖੀ ਜਾਂਦਾ, ਪ੍ਰਧਾਨ ਉੱਪਰਲੀ ਲੀਡਰਸ਼ਿਪ ਕੰਨੀ ਦੇਖੀ ਜਾਂਦਾ। ਸਹੀ ਟਾਈਮ 'ਤੇ ਸਹੀ ਫੈਸਲਾ ਲੈਣ ਦੀ ਸਮਰੱਥਾ 'ਚ ਨਹੀਂ ਜੀ ਕੋਈ ਹੈਗਾ।
ਤੇ ਮੈਂ ਇਹ ਸਮਝਦਾ, ਇੱਕ ਤਾਂ ਰਾਜਸੀ ਗਲਬਾ ਜਿਹੜਾ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦਾ, ਉਹ ਬਹੁਤ ਮਾੜਾ ਹੈ। ਉਹਨਾਂ ਨੂੰ ਸਮਝ ਨਹੀਂ ਗੁਰਮਤਿ ਦੀ, ਸਿਧਾਂਤਾਂ ਦੀ, ਪਰੰਪਰਾਵਾਂ ਦੀ, ਮਰਿਆਦਾ ਦੀ, ਲੇਕਿਨ ਦਖਲ ਉਹ ਬੇਲੋੜਾ ਦਿੰਦੇ ਨੇ। ਜਦੋਂ ਮਤਲਬ ਸਮਝੇ ਨਹੀਂ, ਫਿਰ ਇੰਨਾ ਬੇਲੋੜਾ ਦਖਲ ਦੇਣ ਦੀ ਕੀ ਜ਼ਰੂਰਤ ਪਈ ਹੈ ਜੀ? ਸ਼੍ਰੋਮਣੀ ਕਮੇਟੀ ਨੂੰ ਇੰਡੀਪੈਂਡੈਂਸੀ ਮਤਲਬ ਕਰਨ ਉਹਦੀ, ਉਹ ਆਪਣਾ ਕੰਮ ਕਰੇ, ਉਹ ਪੰਥਕ ਖੇਤਰ 'ਚ ਕਰੇ। ਉਹਨਾਂ ਨੇ ਆਪਣੀ ਪੋਲੀਟਿਕਸ ਕਰਨੀ ਆ, ਕਰੀ ਜਾਣ ਉਹ ਜਿਸ ਤਰ੍ਹਾਂ ਕਰਨਾ ਚਾਹੁੰਦੇ ਨੇ।
ਤੁਸੀਂ ਕੀ ਕਾਰਨ ਹੈ ਕਿ ਪ੍ਰਧਾਨ ਨੂੰ ਤਾਕਤ ਨਹੀਂ ਦਿੱਤੀ ਜਾ ਰਹੀ, ਕੰਮ ਨਹੀਂ ਕਰਨ ਦਿੱਤਾ ਜਾ ਰਿਹਾ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜੀ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਧਨਾਂ ਨੂੰ ਆਪਣੀ ਰਾਜਸਤਾ ਜਿਹੜੀ ਆ ਪ੍ਰਾਪਤੀ ਲਈ ਉਹ ਸਾਰੇ ਸਾਧਨਾਂ ਦੀ ਦੁਰਵਰਤੋਂ ਕਰ ਰਹੇ ਨੇ, ਜੋ ਬਿਲਕੁਲ ਗਲਤ ਆ, ਨਹੀਂ ਹੋਣੀ ਚਾਹੀਦੀ। ਤੇ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਕਾਇਮ ਨਹੀਂ ਰਹਿੰਦੀ, ਪ੍ਰਧਾਨ ਇੰਡੀਪੈਂਡੈਂਟ ਹੋ ਕੇ ਕੰਮ ਨਹੀਂ ਕਰਦਾ, ਤੇ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਸੁਝਾਅ ਦੇਵੇ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ, ਪੰਥਕ ਏਕਤਾ ਦੇ ਲਈ, ਪੰਥਕ ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾ ਲਈ ਸੁਝਾਅ ਦੇਣ ਦੇ ਉਹਨਾਂ ਨੂੰ ਯਤਨ ਕਰਨੇ ਚਾਹੀਦੇ ਨੇ। ਲੇਕਿਨ ਸ਼੍ਰੋਮਣੀ ਕਮੇਟੀ ਦੇ ਸਾਧਨਾਂ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਜਿਸ ਤਰ੍ਹਾਂ ਦੁਰਵਰਤੋਂ ਕੀਤੀ ਜਾ ਰਹੀ ਹੈ ਉਹ ਮੰਦਭਾਗੀ ਹੈ।
ਕੌਣ ਕੌਣ ਕਰ ਰਿਹਾ ਦੁਰਵਰਤੋਂ ਜਿਹੜੀ ਸ਼੍ਰੋਮਣੀ ਕਮੇਟੀ ਸਾਧਨਾਂ ਦੀ?
ਨਹੀਂ, ਦੁਰਵਰਤੋਂ ਤਾਂ ਸਭ ਤੋਂ ਵੱਡੀ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ। ਦੇਖੋ, ਕਦੇ ਵੀ
ਸਿੱਧੇ ਵੱਡੇ ਦੋਸ਼ ਲਾ ਰਹੇ ਤੁਸੀਂ ਸੁਖਬੀਰ ਬਾਦਲ ਦੇ।
ਮੇਰੀ ਬੇਨਤੀ ਸੁਣੋ, ਇਹ ਦੋਸ਼ ਨਹੀਂ ਹੈ, ਇਹ ਸੱਚ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਿਛਲੇ ਸਮੇਂ ਵਿੱਚ ਉਹਨਾਂ ਨੇ ਮਾਫੀ ਮੰਗੀ। ਮਾਫੀ ਤਾਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਮੰਗਣੀ ਚਾਹੀਦੀ ਸੀ, ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੋਣਾ ਚਾਹੀਦਾ ਸੀ, ਤਨਖਾਹ ਲਵਾਉਣੀ ਚਾਹੀਦੀ ਸੀ, ਦੱਸਣਾ ਚਾਹੀਦਾ ਸੀ ਪੰਥ ਨੂੰ ਕਿ ਅਸੀਂ ਆਹ ਗਲਤੀਆਂ ਕੀਤੀਆਂ ਨੇ, ਆਹ ਭੁੱਲਾਂ ਸਾਤੋਂ ਹੋਈਆਂ ਨੇ। ਇਹ ਤਾਂ ਕੋਈ ਕਿਹਾ ਨਹੀਂ ਕੋਈ ਵੀ। ਪਹਿਲੀ ਗੱਲ ਤਾਂ ਅਕਾਲ ਤਖਤ ਦੇ ਪਿੱਛੇ ਖੜ੍ਹ ਕੇ ਮਾਫੀ ਮੰਗੀ, ਫਿਰ ਉਹ ਰਸਮੀ ਤੌਰ 'ਤੇ ਮੰਗੀ। ਇੱਕ ਜਿਵੇਂ ਸਟੇਜ ਲੱਗੀ ਹੁੰਦੀ ਉੱਥੇ ਸਟੇਜ ਲਾਉਣ ਦਾ ਅਧਿਕਾਰ ਹੀ ਨਹੀਂ ਕਿਸੇ ਨੂੰ। ਉਹਨਾਂ ਨੇ ਉੱਥੇ ਸਟੇਜ ਲਾਈ, ਜਥੇਦਾਰ ਨੇ ਕੋਈ ਨੋਟਿਸ ਨਹੀਂ ਲਿਆ। ਜਦੋਂ ਜਥੇਦਾਰ ਆਪਣੀ ਧਿਰ ਤੋਂ ਨੋਟਿਸ ਲੈਣ ਦਾ ਯਤਨ ਨਹੀਂ ਕਰਦਾ ਤਾਂ ਲੋਕਾਂ ਦਾ ਵੀ ਵਿਸ਼ਵਾਸ ਉੱਠਦਾ ਅਕਾਲ ਤਖਤ ਤੋਂ। ਨੰਬਰ 2 ਤੇ ਦੂਜੀ ਗੱਲ, ਫਿਰ ਇਹ ਦੱਸਣ ਦਾ ਯਤਨ ਨਹੀਂ ਕੀਤਾ ਕਿ ਅਸੀਂ ਗੁਨਾਹ ਕੀ ਕੀਤੇ ਨੇ। ਉਹ ਦੱਸਣ ਤਾਂ ਸਹੀ ਵੀ ਅਸੀਂ ਆਹ ਗਲਤੀ ਕੀਤੀ ਹੈ, ਸਰਸੇ ਵਾਲੇ ਸਾਧ ਨੂੰ ਅਸੀਂ ਅਕਾਲ ਤਖਤ ਦੇ ਜਥੇਦਾਰ ਦੀ ਧੌਣ 'ਤੇ ਗੋਡਾ ਰੱਖ ਕੇ ਮਾਫੀਨਾਮਾ ਦਵਾਇਆ, ਅਸੀਂ ਸਰਸੇ ਵਾਲੇ ਸਾਧ ਦੇ ਚੇਲਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਅਦਬੀ ਕੀਤੀ, ਅਸੀਂ ਉਹ ਸੰਗਤ ਨੂੰ ਇਨਸਾਫ ਨਹੀਂ ਦੇ ਸਕੇ ਜਿਹੜੀ ਸੰਗਤ ਨੇ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਜੀ
ਭਾਈ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਕਿੰਨੇ 31 ਸਾਲ ਦੱਬ ਕੇ ਰੱਖੀ, ਉਹ ਕੱਢਣ ਦਾ ਯਤਨ ਨਹੀਂ ਕੀਤਾ ਗਿਆ। ਇਹ ਗੱਲਾਂ ਕਿਉਂ ਨਾ ਕੀਤੀਆਂ? ਇਹ ਜਿਹੜੀ ਭੁੱਲ ਬਖਸ਼ਾਈ ਗਈ, ਇਹ ਤਾਂ ਰੂਟੀਨ ਮੈਟਰ ਹੈ। ਆਪਾਂ ਰੋਜ਼ ਜਦੋਂ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ, ਜਿਹੜਾ ਸਿੱਖ ਨਿਤਨੇਮ ਕਰਦਾ ਉਹ ਅਰਦਾਸ ਦੇ ਵਿੱਚ ਕਹਿੰਦਾ ਵੀ ਸੱਚੇ ਪਾਤਸ਼ਾਹ ਕੋਈ ਬਾਣੀ ਪੜ੍ਹਦਿਆਂ ਅੱਖਰ ਵੱਧ ਘੱਟ ਹੋ ਗਿਆ ਹੋਵੇ ਤਾਂ ਖਿਮਾ ਕਰਨੀ, ਅੱਗੇ ਲਈ ਸ਼ੁੱਧ ਬਾਣੀ ਪੜ੍ਹਨ ਦੀ ਪ੍ਰੇਰਨਾ ਦੇਣੀ। ਇਹ ਤਾਂ ਰਸਮੀ ਜਿਹੀਆਂ ਗੱਲਾਂ ਨੇ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਨੇ। ਪਹਿਲਾਂ ਉਹਨੇ ਆਪਣੇ ਪਿਤਾ ਦੇ ਭੋਗ 'ਤੇ ਕੀਤੀਆਂ, ਹੁਣ ਮਤਲਬ ਉਸ ਤਰ੍ਹਾਂ ਅਕਾਲ ਤਖਤ 'ਤੇ ਕਰਤੀਆਂ। ਇਸ ਮਾਫੀ ਨੂੰ ਸੰਗਤਾਂ ਨੇ ਪ੍ਰਵਾਨ ਹੀ ਨਹੀਂ ਕੀਤਾ।
ਜੇ ਕੀਤਾ ਤਾਂ ਮੈਨੂੰ ਦੱਸ ਦਿਓ। ਤੇ ਇਸ ਕਰਕੇ ਮੈਂ ਸਮਝਦਾ ਪੂਰੀ ਸੁਹਿਰਦਤਾ ਨਾਲ ਅਕਾਲ ਤਖਤ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣ ਦੀ ਜ਼ਰੂਰਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਰਾਜਸੀ ਗਲਬਾ ਆਪਣਾ ਖਤਮ ਉਹਨਾਂ ਨੂੰ ਕਰਨਾ ਚਾਹੀਦਾ, ਉਹਨੂੰ ਇੰਡੀਪੈਂਡੈਂਟ ਹੋ ਕੇ ਕੰਮ ਕਰਨ ਦੇ ਯਤਨ ਕਰਨ ਦੇਣੇ ਚਾਹੀਦੇ ਨੇ। ਹੁਣ ਭਾਈ ਗੁਰਦੇਵ ਸਿੰਘ ਕੌਂਕੇ ਦਾ ਕੇਸ ਹੈ, ਕੌਣ ਲੜੇਗਾ ਜੀ ਮੈਨੂੰ ਤੁਸੀਂ ਦੱਸੋ? ਸਰਕਾਰ ਇਹਨਾਂ ਦੀ ਰਹੀ, ਇਨਕੁਆਰੀਆਂ ਦੱਬ ਕੇ ਇਹਨਾਂ ਨੇ ਰੱਖੀਆਂ, ਤੇ ਇਨਸਾਫ ਕਿੱਥੋਂ ਮਿਲੇਗਾ ਜੀ? ਇਸ ਕਰਕੇ ਮੈਂ ਇਹ ਕਹਿਣਾ ਕਿ ਰਾਜਸੀ ਪ੍ਰਭਾਵ ਤੋਂ ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ।
ਇਹ ਸਨ ਜਥੇਦਾਰ ਕਰਨੈਲ ਸਿੰਘ ਪੰਜੋਲੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਰਾਜਸੀ ਪ੍ਰਭਾਵ ਤੋਂ ਸ਼੍ਰੋਮਣੀ ਕਮੇਟੀ ਨੂੰ ਮੁਕਤ ਕਰਨ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।